ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਭਗਵਾਨ ਭਗਤ ਇਕੋ ਮੰਦਰ, ਭਗਵਾਨ ਭਗਤ ਇਕੋ ਮੰਦਰ, ਦਰਵਾਜਾ ਨਜ਼ਰ ਕਿਸੇ ਨਾ ਆਏਦਾ। ਭਗਵਾਨ ਭਗਤ ਇਕੋ ਮੰਦਰ, ਦਰਵਾਜਾ ਨਜ਼ਰ ਕਿਸੇ ਨਾ ਆਏਦਾ। ਇੱਕ ਦੂਜੇ ਦੇ ਬਾੜਨ ਅੰਦਰ, ਆਉਂਦਾ ਜਾਂਦਾ ਨਜ਼ਰ ਕੋਈ ਨਾ ਆਏਦਾ। ਇੱਕ ਦੂਜੇ ਦੇ ਬਾੜਨ ਅੰਦਰ, ਆਉਂਦਾ ਜਾਂਦਾ ਨਜ਼ਰ ਕੋਈ ਨਾ ਆਏਦਾ। ਉੱਚੀ ਕੂਕ ਕੂਕ ਗਾਇਣ ਅੰਦਰੇ ਅੰਦਰ, ਉੱਚੀ ਕੂਕ ਕੂਕ ਗਾਇਣ ਅੰਦਰੇ ਅੰਦਰ, ਆਤਮ ਪਰਮਾਤਮ ਧਿਆਨ ਲਗਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭਗਤ ਭਗਵਾਨ ਇਕੋ ਘਰ ਵਸਾਏਂਦਾ। ਭਗਤ ਭਗਵਾਨ ਘਰ ਇੱਕ ਬਸੇਰਾ, ਭਗਤ ਭਗਵਾਨ ਘਰ ਇੱਕ ਬਸੇਰਾ, ਵਿਛੜ ਕਦੇ ਨਾ ਜਾਈਆ। ਜਾਤ ਪਾਤ ਕਰੇ ਨਵੇੜਾ, ਜਾਤ ਪਾਤ ਕਰੇ ਨਵੇੜਾ, ਵਰਨਾ ਵਰਨਾ ਪੰਧ ਮੁਕਾਈਆ। ਸਾਚੀ ਸਰਨਾ ਬੰਨੇ ਬੇੜਾ, ਆਪਣੇ ਕੰਧ ਉਠਾਈਆ। ਕਰਾਵਣ ਹਾਰਾ ਹੱਕ ਨਵੇੜਾ, ਹਕੀਕਤ ਵੇਖ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭਗਵਾਨ ਲੇਖਾ ਲੇਖੇ ਪਾਈਆ। ਭਗਤ ਭਗਵਾਨ ਇੱਕੋ ਵੰਡ, ਵੰਡਣ ਹਾਰਾ ਆਪ ਵੰਡਾਈਆ। ਭਗਤ ਭਗਵਾਨ ਇੱਕ ਦੂਜੇ ਨੂੰ ਪਾਵਣ ਠੰਡ, ਵਿਛੋੜਾ ਅਗਨ ਬੁਝਾਈਆ। ਭਗਤ ਭਗਵਾਨ ਆਤਮ ਪਰਮਾਤਮ ਸੱਚ ਆਨੰਦ, ਬੱਤੀ ਦੰਦ ਨ ਕੋਈ ਸਲਾਹੀਆ। ਭਗਤ ਭਗਵਾਨ ਦਾ ਗੀਤ ਅੰਦਰ ਛੰਦ, ਸ਼ੋਹਲਾ ਇੱਕ ਦਰੜਾਈਆ।
ਭਗਤ ਭਗਵਾਨ ਚੁੱਕੇ ਪੰਧ, ਅੰਧ ਵਾਟੇ ਫੇਰਾ ਕੋਇ ਨ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਹੋਏ ਸਹਾਈਆ। ਭਗਤ ਭਗਵਾਨ ਇਕੋ ਆਸਾ, ਤ੍ਰਿਸ਼ਨਾ ਹੋਰ ਨ ਕੋਈ ਜਣਾਏਂਦਾ। ਭਗਤ ਭਗਵਾਨ ਇਕੋ ਆਸ਼ਾ, ਤ੍ਰਿਸ਼ਨਾ ਹੋਰ ਨ ਕੋਈ ਜਣਾਏਂਦਾ। ਭਗਤ ਭਗਵਾਨ ਸੱਚ ਪਰਵਾਸਾ, ਭਾਂਡਾ ਭਰਮ ਪਨਾਏਂਦਾ। ਭਗਤ ਭਗਵਾਨ ਦਾਸੀ ਦਾਸਾ, ਬਣ ਸੇਵਕ ਸੇਵ ਕਮਾਏਂਦਾ। ਭਗਤ ਭਗਵਾਨ ਸਾਚਾ ਰਾਖਾ, ਸਿਰ ਆਪਣਾ ਹੱਥ ਟਿਕਾਏਂਦਾ। ਭਗਤ ਭਗਵਾਨ ਸਾਚਾ ਰਾਖਾ, ਸਿਰ ਆਪਣਾ ਹੱਥ ਟਿਕਾਏਂਦਾ। ਭਗਤ ਭਗਵਾਨ ਦੇਵੇ ਦਾਤਾ, ਬਸਤ ਅਮੋਲਕ ਝੋਲੀ ਪਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸਾਚੀ ਕਰਨੀ ਆਪ ਕਮਾਏਂਦਾ। ਭਗਤ ਭਗਵਾਨ ਸਾਚਾ ਜੋੜਾ, ਹਰ ਜੋੜੀ ਆਪ ਜੁੜਾਏਂਦਾ। ਭਗਤ ਭਗਵਾਨ ਆਪੇ ਬਹੁੜਾ, ਨਿਰਗੁਣ ਸਰਗੁਣ ਵੇਖ ਵਖਾਏਂਦਾ। ਭਗਤ ਭਗਵਾਨ ਲੇਖ ਲਿਖ ਕੇ ਦੇਵੇ ਕੋਰਾ, ਭਗਤ ਭਗਵਾਨ ਲੇਖ ਲਿਖ ਕੇ ਦੇਵੇ ਕੋਰਾ। ਕਲਮ ਸ਼ਾਹੀ ਨਾ ਕੋਈ ਰਖਾਏਂਦਾ। ਭਗਤ ਭਗਵਾਨ ਲਹਿਣਾ ਚੁੱਕੇ ਮੋਰਾ ਤੋਰਾ, ਤੇਰਾ ਮੇਰਾ ਪਰਦਾ ਨਾ ਕੋਈ ਰਖਾਏਂਦਾ। ਭਗਤ ਭਗਵਾਨ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸਾਚੀ ਕਰਨੀ ਆਪ ਕਮਾਏਂਦਾ। ਭਗਤ ਭਗਵਾਨ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸਾਚੀ ਕਰਨੀ ਆਪ ਕਮਾਏਂਦਾ। ਭਗਤ ਭਗਵਾਨ ਸੱਜਣ ਸਾਖ, ਸਾਕਾ ਆਪਣਾ ਆਪ ਜਣਾਈਆ। ਭਗਤ ਭਗਵਾਨ ਭਵਿਖਤ ਵਾਕ, ਦਾਤਾ ਦਾਨੀ ਦੇ ਜਣਾਈਆ। ਭਗਤ ਭਗਵਾਨ ਸਾਚਾ ਨਾਥ, ਨਾਤਾ ਵਿਧਾਤਾ ਵੇਖ ਵਿਖਾਈਆ। ਭਗਤ ਭਗਵਾਨ ਮੇਟੇ ਅੰਧੇਰੀ ਰਾਤ, ਸਤਿਗੁਰ ਸਾਚਾ ਹੱਦ ਚੰਦ ਚੜਾਈਆ। ਭਗਤ ਭਗਵਾਨ ਮੇਟੇ ਅੰਧੇਰੀ ਰਾਤ, ਸਤਿਗੁਰ ਸਾਚਾ ਚੰਦ ਚੜਾਈਆ। ਭਗਤ ਭਗਵਾਨ ਰਹਿਣ ਨਾ ਨਾਰ ਕਮ ਜਾਤ, ਭਗਤ ਭਗਵਾਨ ਰਹਿਣ ਨਾ ਨਾਰ ਕਮ ਜਾਤ। ਬੁੱਧ ਵਿਵੇਕੀ ਰੂਪ ਵਿਖਾਏਂਦਾ। ਭਗਤ ਭਗਵਾਨ ਮੇਲ ਮੇਲ ਮਲਾਵਾ ਕਮਲਾ ਪਾਤ, ਕਵਲ ਨੈਣ ਡਗਮਗਾਏਂਦਾ। ਭਗਤ ਭਗਵਾਨ ਇੱਕ ਦੂਜੇ ਨੂੰ ਕਹਿਣ ਸਾਬਾਸ਼, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸਾਚੀ ਖੇਲ ਆਪ ਕਰਾਏਂਦਾ। ਭਗਤ ਭਗਵਾਨ ਇੱਕ ਦੂਜੇ ਨੂੰ ਕਹਿਣ ਸਾਬਾਸ਼, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸਾਚੀ ਖੇਲ ਆਪ ਕਰਾਏਂਦਾ, ਸਾਚੀ ਖੇਲ ਆਪ ਕਰਾਏਂਦਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।